ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਹਾਂ ਔਰ ਕੌਮ ਦੀ ਜਿਹੜੀ ਭਾਵਨਾ ਵਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਵਿਸ਼ੇਸ਼ ਕਾਨੂੰਨ ਦੀ ਆ। ਹਾਂ, ਠੀਕ ਆ, ਬਾਕੀ ਵੀ ਧਰਮ ਗ੍ਰੰਥ ਸਤਿਕਾਰਯੋਗ ਆ, ਉਹਨਾਂ ਲਈ ਵੀ ਵੱਖਰੇ ਕਾਨੂੰਨ ਬਣਾਏ ਜਾ ਸਕਦੇ ਆ ਤੇ ਬਣਾਉਣੇ ਚਾਹੀਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਆ। ਪਰ ਕਿਉਂਕਿ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਆ, ਇਸ ਲਈ ਇਹਦੇ ਵਿਸ਼ੇਸ਼ ਕਾਨੂੰਨ ਦੀ ਮੰਗ ਆ। ਪਰ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਚੱਲ ਰਿਹਾ ਵਾ, ਛੇ ਮਹੀਨੇ ਦੇ ਉਹਨਾਂ ਨੇ ਹੁਣ ਉਹਨਾਂ ਨੂੰ ਦੇਤਾ, ਇਹਦੇ ਲਈ ਕੀ ਹੈਗਾ ਕਿ ਐਸਜੀਪੀਸੀ ਦੇ ਨਾਲ ਵੀ ਪੰਜਾਬ ਸਰਕਾਰ ਨੂੰ ਸਲਾਹ ਕਰਨੀ ਚਾਹੀਦੀ ਹੈ। ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਔਰ ਸਟੇਟ ਦਾ ਮੁੱਖ ਮੰਤਰੀ ਦਾਅਵਾ ਕਰ ਰਿਹਾ ਵਾ ਵੀ ਹੁਣ ਅਸੀਂ ਬੇਅਦਬੀਆਂ ਨਹੀਂ ਹੋਣ ਦੇਵਾਂਗੇ ਜਾਂ ਐ ਰੋਕ ਦਾਂਗੇ, ਪਰ ਇਹਦੇ ਬਾਵਜੂਦ ਜਿਹੜੀਆਂ ਇਹਨਾਂ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਬਹੁਤ ਹੋਈਆਂ, ਉਹ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ, ਕੀ ਦੋ ਸੌ ਪਚਾਨਵੇਂ ਏ ਦੇ ਤਹਿਤ ਉਹਨਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾ ਮਿਲੀ ਆ? ਜੇ ਤੇ ਸਜ਼ਾ ਮਿਲੀ ਆ ਤੇ ਫਿਰ ਇਹ ਦਾਅਵਾ ਇਹਨਾਂ ਦਾ ਠੀਕ ਆ, ਪਰ ਜੇ ਇਹਨਾਂ ਦੇ ਰਾਜ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਦੋ ਸੌ ਪਚਾਨਵੇਂ ਏ ਦੇ ਤਹਿਤ ਵੀ ਦੋਸ਼ੀਆਂ ਤੇ ਪੂਰੀ ਸਖਤ ਕਾਰਵਾਈ ਹੋਈ ਨਹੀਂ ਆ, ਉਹ ਫੇਰ ਬਾਹਰ ਆ ਗਏ ਆ, ਤਾਂ ਫੇਰ ਮਤਲਬ ਇਹਨਾਂ ਦੀ ਭਾਵਨਾ ਨੂੰ ਆਪਾਂ ਕਿਵੇਂ ਠੀਕ ਮੰਨ ਸਕਦੇ ਹਾਂ? ਘੱਟੋ ਘੱਟ ਜਿਹੜੀਆਂ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਤੇ ਸਖਤ ਤੋਂ ਸਖਤ ਸਜ਼ਾ ਦਵਾ ਲੈਣੀ ਚਾਹੀਦੀ ਹੈ। ਬਾਕੀ ਅਸੀਂ ਸਾਰੇ ਧਰਮ ਗ੍ਰੰਥਾਂ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਗੁਰੂ ਮੰਨਦੇ, ਔਰ ਜਿਹੜਾ ਵੀ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਬਣਨਾ, ਉਹਦੇ ਲਈ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਏ ਜ਼ਰੂਰ ਹੀ ਕਰਨੀ ਚਾਹੀਦੀ ਆ। ਅਸੀਂ ਕੋਈ ਇਦਾਂ ਦਾ ਕਾਨੂੰਨ ਵੀ ਨਹੀਂ ਮੰਗਦੇ ਜਿਹੜਾ ਪਾਕਿਸਤਾਨ 'ਚ ਆ, ਇਦਾਂ ਦਾ ਕਾਨੂੰਨ ਨਹੀਂ ਸਿੱਖ ਮੰਗਦੇ, ਕਿਉਂਕਿ ਸਿੱਖ ਤੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ। ਸਿੱਖ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ। ਬੇਅਦਬੀ ਕਰਨ ਤੋਂ ਪਹਿਲਾਂ ਕੋਈ ਸੋਚੇ, ਕਿਉਂਕਿ ਤਿੰਨ ਤਰੀਕੇ ਦੀ ਬੇਅਦਬੀ ਹੋਈ ਇੱਥੇ। ਇੱਕ ਤੇ ਅਟੈਂਸ਼ਨ ਹੀ ਬੇਅਦਬੀ ਆ, ਬਹਿਬਲ ਕਲਾਂ, ਇਹਦੇ ਪਿੱਛੇ ਕਿਹੜੇ ਲੋਕ ਆ ਉਹ ਸਾਹਮਣੇ ਆਉਣੇ ਚਾਹੀਦੇ, ਪਰ ਨਹੀਂ ਆਏ, ਕਿੰਨੇ ਸਾਲ ਲੰਘ ਗਏ। ਦਰਬਾਰ ਸਾਹਿਬ ਦਾ ਜਿਹੜਾ ਜੰਗਲਾ ਟੱਪਿਆ ਗਿਆ, ਉਹ ਮਿੱਥ ਕੇ ਇੱਕ ਮਤਲਬ ਤਰੀਕਾ ਹੈਗਾ। ਇਹ ਜਿਹੜੀਆਂ ਬੇਅਦਬੀਆਂ ਸੀ, ਇਹਦੇ ਪਿੱਛੇ ਅੱਜ ਤੱਕ ਕਾਰਨ ਲੱਭੇ ਗਏ? ਐਸਜੀਪੀਸੀ ਨੇ ਕਿਹਾ ਸੀ ਵੀ ਉਹਦਾ ਡੀਐਨਏ ਕਰਾਓ, ਕਰਵਾਇਆ ਗਿਆ? ਨਹੀਂ ਕਰਵਾਇਆ ਗਿਆ। ਤੋ ਜੇ ਸਰਕਾਰਾਂ ਸੁਹਿਰਦ ਵਾ ਤੇ ਜਿਹੜੇ ਦੋਸ਼ੀ ਫੜੇ ਉਹਨਾਂ ਨੂੰ ਵੀ ਸਖਤ ਸਜ਼ਾਵਾਂ ਦਿਵਾਉਣ। ਬੇਅਦਬੀ ਦੇ ਸਬੰਧ 'ਚ ਜਿਹੜਾ ਕਾਨੂੰਨ ਬਣਾਉਣਾ, ਸਿੱਖਾਂ ਦੀ ਨੁਮਾਇੰਦਾ ਜਮਾਤ ਦੇ ਨਾਲ ਕੋਈ ਸਲਾਹ ਮਸ਼ਵਰਾ ਹੋਣਾ ਚਾਹੀਦਾ।
ਕਿਉਂਕਿ ਸਲਾਹ ਮਸ਼ਵਰਾ ਨਹੀਂ ਹੋਇਆ, ਤੁਸੀਂ ਜੋ ਸਰਕਾਰ ਦਾ ਪ੍ਰਪੋਜ਼ਲ ਹੈਗਾ ਉਹਨੂੰ
ਤੁਹਾਨੂੰ ਪਤਾ ਹੀ ਉਹਨਾਂ ਦਾ ਅਸਰ ਕੀ ਹੋਇਆ। ਜਿਵੇਂ ਪਿਛਲੀ ਸਰਕਾਰ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ, ਕੀ ਹੋਇਆ? ਬਾਅਦ 'ਚ ਕੁਛ ਨਹੀਂ ਕੀਤਾ। ਇਹਨਾਂ ਨੇ ਵੀ ਕਿਹਾ ਸੀ ਹਫ਼ਤੇ ਦੇ ਵਿੱਚ ਹੀ ਕਰ ਦਾਂਗੇ, ਕੁਛ ਵੀ ਨਹੀਂ ਕੀਤਾ। ਇਹਨਾਂ ਦੇ ਰਾਜ 'ਚ ਜਿਹੜੀਆਂ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀ ਨਹੀਂ ਫੜੇ ਗਏ। ਹਰ ਸਿੱਖ ਇਹ ਚਾਹੁੰਦਾ ਵਾ ਕਿ ਬੇਅਦਬੀ ਨਾ ਹੋਵੇ, ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਚਾਹੁੰਦਾ ਵਾ। ਜਦੋਂ ਉੱਥੇ ਮਲੇਰਕੋਟਲੇ ਪਾਕ ਕੁਰਾਨ ਦੀ ਬੇਅਦਬੀ ਹੋਈ ਆ, ਉਹਦੇ ਦੋਸ਼ੀ ਕਿੱਥੇ ਆ? ਕੌਣ ਆ? ਕਿਹਨੂੰ ਨਹੀਂ ਪਤਾ। ਤੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਰੱਬ ਨੂੰ, ਗੁਰੂ ਨੂੰ ਕੋਈ ਧੋਖਾ ਨਹੀਂ ਦੇ ਸਕਦਾ। ਜੇ ਕੋਈ ਸੱਚੇ ਦਿਲੋਂ ਯਤਨ ਕਰ ਰਿਹਾ ਤੇ ਉਹ ਸਾਰਥਕ ਆ, ਸ਼ਲਾਘਾਯੋਗ ਆ, ਪਰ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਚਾਹੀਦੀ।